ਚਿੱਟਾ ਪੰਜਾਬ 'ਚ ਸਭ ਤੋਂ ਵੱਧ ਵਿਕਦਾ ਹੈ। ਕੈਪਸੂਲ, ਸਿੰਥੈਟਿਕ ਨਸ਼ੇ, ਟੀਕੇ, ਛੋਟੇ ਛੋਟੇ ਬੱਚੇ ਇੰਨੇ ਪਰੇਸ਼ ਉਹ ਹੋਏ ਪਏ ਨੇ, ਇਸ ਦੇ ਐਡਿਕਟਡ ਹੋਏ ਜਾਂਦੇ ਆ ਆਪਣੀਆਂ ਜਵਾਨੀਆਂ ਨੂੰ। ਆਪਾਂ ਹਰ ਰੋਜ਼ ਨਿਊਜ਼ ਦੇ ਵਿੱਚ, ਨਿਊਜ਼ਪੇਪਰ 'ਚ ਪੜ੍ਹਦੇ ਆ ਕਿ ਜੀ ਫਲਾਨਾ ਓਵਰਡੋਜ਼ ਨਾਲ ਮਰ ਗਿਆ ਬੱਚਾ। ਕੱਲੇ ਕੱਲੇ ਬੱਚੇ ਆ ਆਪਣੇ, ਕੱਲੇ ਕੱਲੇ ਸਿੰਗਲ ਸਿੰਗਲ ਬੱਚੇ ਨੇ ਅੱਜ ਆਪਣੇ ਕੋਲੇ। ਕੀ ਆਪਾਂ ਉਹਨਾਂ ਦੀ ਸੰਭਾਲ ਨਹੀਂ ਕਰ ਸਕਦੇ? ਕਿਉਂ ਤੁਸੀਂ ਆਪਣੀਆਂ ਡਿਊਟੀਆਂ ਤੋਂ ਭੱਜ ਰਹੇ ਹੋ? ਕਿਸੇ ਟਾਈਮ ਦਸ ਦਸ ਬਾਰਾਂ ਬਾਰਾਂ ਬੱਚੇ ਆਉਂਦੇ ਸੀ ਇੱਕ ਮਾਂ ਕੋਲ, ਮਾਂ ਪਿਓ ਕੋਲੇ, ਬਹੁਤ ਵਧੀਆ ਪਾਲਣ ਪੋਸ਼ਣ ਹੁੰਦਾ ਸੀ। ਤੁਸੀਂ ਇੱਕ, ਜਿਨ੍ਹਾਂ ਚੋਂ ਮੈਂ ਵੀ ਆ, ਮੈਂ ਬਾਹਰ ਨਹੀਂ ਆ, ਤੁਹਾਡੇ 'ਚ ਹੀ ਆ। ਆਪਾਂ ਕੀ ਇੱਕ ਬੱਚੇ ਦੀ ਪਾਲਣ ਪੋਸ਼ਣ ਚੰਗੀ ਤਰ੍ਹਾਂ ਨਹੀਂ ਕਰ ਸਕਦੇ? ਉਹਨੂੰ ਨਸ਼ਿਆਂ ਤੋਂ ਦੂਰ ਨਹੀਂ ਰੱਖ ਸਕਦੇ? ਉਹਨੂੰ ਇਸ ਸਮਾਜ ਦੀਆਂ ਕੁਰੀਤੀਆਂ ਤੋਂ ਬਚਾ ਨਹੀਂ ਸਕਦੇ? ਦੱਸੋ ਮੈਨੂੰ, ਕਿਉਂ ਨਸ਼ਿਆਂ ਦਾ ਧੱਬਾ ਲੱਗਿਆ? ਜੇ ਅੱਜ ਆਪਣੇ ਬੱਚਿਆਂ ਤੇ ਨਸ਼ੇੜੀਆਂ ਦਾ ਧੱਬਾ ਲੱਗ ਰਿਹਾ ਤਾਂ ਉਹਦੇ ਕਸੂਰਵਾਰ ਅਸੀਂ ਆ, ਨਾ ਕਿ ਸਾਡੇ ਬੱਚੇ ਜਿਨ੍ਹਾਂ ਦਾ ਅਸੀਂ ਸਹੀ ਪਾਲਣ ਪੋਸ਼ਣ ਨਹੀਂ ਕਰ ਸਕੇ। Am I right? ਮੈਂ ਠੀਕ ਆ ਜਾਂ ਗਲਤ ਆ? ਜਿਹੜੇ ਆਪਣੀ ਇਹ ਗੱਲ ਨੂੰ ਮੰਨਦੇ ਨਹੀਂ ਕਿ ਮੈਂ ਠੀਕ ਆ, ਉਹ ਹੱਥ ਖੜੇ ਕਰੋ ਜਰਾ। Thank you very much. ਜਿਨ੍ਹਾਂ ਨੇ ਇਸ ਹਕੀਕਤ ਨੂੰ ਮੰਨਿਆ, ਆਪਣੀ ਗਲਤੀ ਨੂੰ ਮੰਨਿਆ, ਅਹਿਸਾਸ ਕਰ ਰਹੇ ਹੋ। ਫਿਰ ਇੱਕ ਹੋਰ ਕੰਮ ਕਰੋ। ਆਪਾਂ ਅੱਜ ਇਸ ਜਗ੍ਹਾ ਤੋਂ, ਮਾਤਾ ਗੁਜਰੀ ਪਬਲਿਕ ਸਕੂਲ ਦੀ ਇਸ ਧਰਤੀ ਤੋਂ ਆਪਾਂ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਆਪਣੇ ਸਮਾਜ ਚੋਂ ਇਹ ਚਿੱਟਾ, ਆਪਣੀ ਗਲੀ ਚੋਂ, ਆਪਣੇ ਘਰ ਚੋਂ, ਆਪਣੇ ਪੰਜਾਬ ਚੋਂ ਇਹ ਚਿੱਟੇ ਨੂੰ ਭਜਾ ਦੇਣਾ ਹੈ। ਇਹ ਜਿਹੜਾ ਚਿੱਟੇ ਵੇਚਦੇ ਨੇ, ਇਹਨਾਂ ਦੇ ਛਿੱਤਰ ਮਾਰੋ ਲਾਹ ਕੇ, ਜਾਂ ਵਿਕਵਾਉਂਦੇ ਨੇ। ਇਹੋ ਜਿਹੀਆਂ ਸਰਕਾਰਾਂ ਨੂੰ ਨਾ ਚੁਣੋ ਜਿਹੜਾ ਅੱਜ ਤੱਕ ਇਹ ਇਹਨੂੰ ਰੋਕ ਨਹੀਂ ਲਾ ਸਕੀਆਂ। ਸਾਡੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ, ਆਪਾਂ ਫਿਰ ਇਹਨਾਂ ਨੂੰ ਵੋਟਾਂ ਪਾ ਕੇ ਉੱਚੀਆਂ ਪਦਵੀਆਂ ਤੇ ਬਿਠਾ ਰਹੇ ਹਾਂ। ਕਿਉਂ ਕਿਉਂ ਬਿਠਾ ਰਹੇ ਹਾਂ? ਆਪਣੀਆਂ ਵੋਟਾਂ ਦੇ ਇਹਨਾਂ ਨੂੰ ਏਡੀ ਏਡੀ ਉੱਚੀਆਂ ਪਦਵੀਆਂ ਦਿੰਦਾ, ਇਹ ਇਹ ਅਹਿਸਾਨ ਦੇ ਰਹੇ ਨੇ ਕਿ ਸਾਡੇ ਪ੍ਰਸ਼ਾਸਨ 'ਚ ਇਹ ਕਾਬਲੀਅਤ ਨਹੀਂ ਹੈਗੀ ਕਿ ਉਹ ਨਸ਼ੇ ਨੂੰ ਰੋਕ ਸਕਣ? ਹੈਗੀ ਹੈ, ਪਰ ਕਿਤੇ ਨਾ ਕਿਤੇ ਕਮੀ ਹੈ, ਦਿਲ ਅੰਦਰੋਂ ਖੋਟੇ ਨੇ ਆਪਣੇ, ਤਾਂ ਨਹੀਂ ਇਹਨੂੰ ਖਤਮ ਕਰ ਰਹੇ, ਕਿਉਂਕਿ ਆਪਾਂ ਨੂੰ ਆਪਣੇ ਵਾਸਤੇ ਪੈਸਾ ਭਗਵਾਨ ਬਣ ਗਿਆ, ਆਪਣੇ ਬੱਚੇ ਵੀ ਨਹੀਂ। ਆਪਾਂ ਆਪਣੇ ਬੱਚਿਆਂ ਦੇ ਦੁਸ਼ਮਣ ਆਪ ਬਣੀ ਬੈਠੇ ਆ। ਆ ਦੱਸੋ, ਮੇਰੇ ਜ਼ਿਮੀਂਦਾਰ ਭਾਈ ਬੈਠੇ ਨੇ, ਆਪਾਂ ਇੰਨੀ ਜੰਗਾਂ ਲੜ ਰਹੇ ਆ, ਬਾਰਡਰ ਤੇ ਲੜ ਰਹੇ ਆ ਆਪਣੇ ਹੱਕਾਂ ਵਾਸਤੇ। ਕਿਤੇ ਤੁਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਇੱਕ ਆਰਗੈਨਿਕ ਕਣਕ ਦਾ ਇੱਕ ਕਿੱਲਾ ਜ਼ਮੀਨ ਦਾ ਲਾ ਕੇ ਜਾਂ ਦੋ ਵਿੱਘੇ ਲਾ ਕੇ ਇੱਕ ਬਿਨਾਂ ਪੈਸਟੀਸਾਈਡ ਵਾਲੀ ਕਣਕ ਜਾਂ ਸਬਜ਼ੀ ਖਵਾਉਂਦੇ ਹੋ? ਕੀਤੀ ਹੈ ਕਿਤੇ ਕੋਸ਼ਿਸ਼? ਆਪਣੇ ਨਾਲ ਪਿੰਡਾਂ ਵਾਲਿਆਂ ਨਾਲੋਂ ਵੱਧ ਸ਼ਹਿਰੀ ਕਰ ਰਹੇ ਨੇ, ਸ਼ਹਿਰੀ ਕਰ ਰਹੇ ਨੇ, ਬਾਹਰਲੀਆਂ ਸਟੇਟਾਂ ਚੋਂ ਵਾਲੀਆਂ ਕਣਕਾਂ ਖਾ ਰਹੇ ਨੇ, ਆਪਣੀਆਂ ਨੂੰ ਨਹੀਂ ਖਰੀਦਦੇ ਉਹ, ਆਪਣੇ ਚਾਵਲ ਨਹੀਂ ਖਰੀਦਦੇ, ਆਪਣੀਆਂ ਕਣਕਾਂ ਨਹੀਂ, ਆਪਣੀ ਫਸਲ ਨਹੀਂ ਖਰੀਦਦੇ ਉਹ। ਬਾਹਰਲੀਆਂ ਸਟੇਟਾਂ 'ਚ ਖਰੀਦਦੇ ਨੇ, ਕਹਿੰਦੇ ਜੀ ਉਹਨਾਂ ਦੀ ਵਧੀਆ ਹੈ, ਆਪਣੀ ਤਾਂ ਵਧੀਆ ਨਹੀਂ। ਆਪਾਂ ਆਪ ਹੀ ਕਹਿ ਰਹੇ ਹਾਂ ਵੀ ਆਪਣੀ ਤਾਂ ਵਧੀਆ ਨਹੀਂ।
ਸੋ ਪਲੀਜ਼ ਮੇਰੀ ਰਿਕੁਐਸਟ ਹੈ ਇੱਕ ਦਿਲੋਂ ਕਿ ਆਪਾਂ ਇਸ ਚੀਜ਼ ਨੂੰ ਸਾਰੇ ਮਿਲ ਕੇ ਹੰਭਲਾ ਮਾਰੀਏ। ਆਪਾਂ ਹੀ ਦੂਰ ਕਰ ਸਕਦੇ ਹਾਂ। ਆਪਾਂ ਸੋਚਾਂਗੇ ਸਰਕਾਰ ਦੂਰ ਕਰੂ ਜੀ, ਆਪਾਂ ਆਪ ਦੀ ਸਰਕਾਰ ਬਣਾਤੀ, ਅਕਾਲੀਆਂ ਦੀ ਸਰਕਾਰ ਬਣਾਤੀ, ਕਾਂਗਰਸ ਦੀ ਬਣਾਤੀ, ਉਸ ਨੇ ਦੂਰ ਨਹੀਂ ਕਰਨਾ। ਬੱਚੇ ਆਪਣੇ ਮਰ ਰਹੇ ਨੇ, ਉਹਨਾਂ ਦੇ ਬੱਚੇ ਤਾਂ ਵਿਦੇਸ਼ਾਂ 'ਚ ਬੈਠੇ ਪੜ੍ਹ ਰਹੇ ਨੇ ਜਾਂ ਚੰਗੇ ਕਿਸੇ ਫੈਕਟਰੀਆਂ 'ਚ, ਇੰਡਸਟਰੀਆਂ 'ਚ ਲੱਗੇ ਹੋਏ ਨੇ ਜਾਂ ਵੱਡੇ ਵੱਡੇ ਅਹੁਦਿਆਂ ਤੇ ਨੇ। ਬੱਚੇ ਆਪਣੇ ਮਿਡੋਕਰਾਂ ਦੇ ਮਰ ਰਹੇ ਨੇ। ਸਮਝ ਕੇ ਆਪਾਂ ਮਿਲ ਕੇ ਹੰਭਲਾ ਮਾਰੋ। ਪਹਿਲਾਂ ਤਾਂ ਮੈਂ ਇਸ ਲਈ ਮੇਰੇ ਸਟੂਡੈਂਟਸ ਨੂੰ ਮੈਂ ਕਹੂੰਗਾ, ਇਹਨਾਂ ਨੂੰ ਮੈਂ ਪਹਿਲਾਂ ਵੀ ਰਿਕੁਐਸਟ ਕਰਦਾ ਰਹਿਣਾ, ਬੇਟੇ ਮੈਂ ਕਿਹਾ ਤੁਸੀਂ ਸਮਾਜ ਨੂੰ ਚੇਂਜ ਕਰ ਸਕਦੇ ਹੋ, ਅਸੀਂ ਤਾਂ ਤੁਹਾਨੂੰ ਸਹਿਯੋਗ ਦੇ ਸਕਦੇ ਹਾਂ। ਜੇ ਘਰਾਂ ਦੇ ਵਿੱਚ ਬੀਬੀਆਂ ਜਿਹੜੇ ਬੈਠੇ ਨੇ ਸਾਰੀਆਂ, ਜੇ ਮੇਰੀ ਗੱਲ ਤੁਹਾਨੂੰ, ਜੇ ਘਰਾਂ ਦੇ ਵਿੱਚੋਂ ਇਹ ਕੋਸ਼ਿਸ਼ ਕਰਨ ਵੀ ਜਿਹੜੇ ਸਿੰਥੈਟਿਕ ਨਸ਼ਾ ਜੇ ਤੁਹਾਡੇ ਘਰੇ ਆਉਂਦਾ ਹੈ ਤਾਂ ਉਹਨੂੰ ਬੰਦ ਕਰ ਦਿਓ, ਤੁਹਾਡੇ 'ਚ ਬਹੁਤ ਤਾਕਤ ਕਰ ਸਕਦੀ ਹੋ। ਫਿਰ ਪਿੰਡਾਂ ਪਿੰਡਾਂ 'ਚ ਆਪਣੇ ਕਲੱਬ ਬਣੇ ਹੋਏ ਨੇ, ਸਪੋਰਟਸ ਕਲੱਬ ਨੇ, ਉਹਨਾਂ ਨੂੰ ਇਹ ਚੀਜ਼ਾਂ ਛੱਡ ਕੇ ਪਹਿਲਾਂ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਹੈ। ਗੇਮਾਂ ਤਾਂ ਫੇਰ ਹੀ ਖੇਲਣਗੇ ਨਾ ਬੱਚੇ ਜੇ ਹੈਲਦੀ ਹੋਣਗੇ। ਧਿਆਨ ਤਾਂ ਫੇਰ ਉੱਧਰ ਜਾਊ, ਧਿਆਨ ਤਾਂ ਉਹਨਾਂ ਦਾ ਨਸ਼ਿਆਂ 'ਚ ਹੈ। ਬਸ ਮੈਂ ਇੰਨੀ ਕੁ ਬੇਨਤੀ ਕਰਨੀ ਸੀ, ਜੇ ਤੁਹਾਨੂੰ ਮੇਰੀ ਗੱਲ ਚੰਗੀ ਲੱਗੀ ਹੋਵੇ ਕਿਰਪਾ ਕਰਕੇ ਇਸ ਤੇ ਥੋੜਾ ਬਹੁਤਾ ਅਮਲ ਕਰਿਓ, ਤਾਂ ਕਿ ਆਪਾਂ ਇਹ ਜਿਹੜਾ ਧੱਬਾ ਲੱਗ ਗਿਆ ਆਪਣੇ ਤੇ, ਨਸ਼ੇੜੀਆਂ ਦਾ ਧੱਬਾ। ਬਾਹਰ ਗਏ ਸੀ ਅਸੀਂ, ਬਾਹਰ ਵੀ ਇਹੀ ਸੁਣਿਆ ਜੀ ਪੰਜਾਬੀ ਦਾ ਨਸ਼ੇ 'ਚ ਫੜੇ ਗਏ, ਨਸ਼ਾ ਵੇਚਦੇ ਪੰਜਾਬੀ ਫੜੇ ਗਏ, ਕਾਰ ਚੋਰਾਂ ਦਾ ਗਰੋਹ ਫੜਿਆ ਗਿਆ, ਉਹ 'ਚ ਵੀ ਪੰਜਾਬੀ ਸੀ ਜੀ। ਇਹ ਇਹ ਸੀ ਪੰਜਾਬੀ, ਇਹ ਪੰਜਾਬੀ ਸੀਗੇ ਵੀ ਨਸ਼ੇ ਵੇਚਦੇ ਵੀ ਪੰਜਾਬੀ ਫੜੇ ਜਾਂਦੇ ਆ, ਚੋਰੀਆਂ ਵਿੱਚ ਵੀ ਪੰਜਾਬੀ ਫੜੇ ਜਾਂਦੇ ਆ। ਪੁਰਾਣੇ ਪੰਜਾਬੀ ਦੇਖੋ ਕਿੱਡੀ ਕਿੱਡੀ ਸ਼ਾਨ ਹੈ। ਪੰਜਾਬੀ ਤੋਂ ਡਰਦੇ ਹੁੰਦੇ ਸੀ, ਕਹਿੰਦੇ ਪੰਜਾਬ ਇਹ ਪੰਜਾਬੀ ਹੈ, ਬੜਾ ਅਣਖੀ ਹੈ। ਅੱਜ ਕਿੱਥੇ ਹੈ ਪੰਜਾਬ, ਕਿੱਥੇ ਹੈ ਪੰਜਾਬੀ ਆਪਣਾ? ਸੋ ਮੇਰੀ ਬੇਨਤੀ ਹੈ ਸਾਰੇ ਮੇਰੇ ਵੀਰ ਵੀ, ਬੀਬੀਆਂ ਵੀ, ਸਾਰੇ ਭੈਣਾਂ, ਬਜ਼ੁਰਗ ਜੋ ਵੀ ਬੈਠੇ ਨੇ, ਇਸ ਤੇ ਧਿਆਨ ਦਿਓ। ਨਹੀਂ ਪਤਾ ਨਹੀਂ, ਮੈਂ ਜਦੋਂ ਮੈਂ ਬਾਹਰ ਗਿਆ ਸੀ, ਇੱਥੇ ਸਕਿੱਟ ਚੱਲ ਰਹੀ ਸੀ, ਉਹਦੇ ਵਿੱਚ ਵੀ ਪੰਜਾਬ ਦਾ ਪਤਾ ਦੱਸਿਆ ਜਾ ਰਿਹਾ ਸੀਗਾ। ਆਪਣੇ ਬੱਚਿਆਂ ਨੂੰ ਇਹਨਾਂ ਦੀ ਦੱਸੋ ਇਹਨਾਂ ਦੇ ਵਿੱਚ ਕੀ ਨੁਕਸਾਨ ਹੈ, ਕਿਵੇਂ ਕਿਉਂ ਹੈ, ਤੁਹਾਡੀ ਹੈਲਥ ਨੂੰ ਕਿਵੇਂ ਕਮਜ਼ੋਰ ਕਰ ਦੂ, ਤੁਹਾਨੂੰ ਅੰਦਰੋਂ ਕਿੱਦਾਂ ਖੋਖਲਾ ਕਰ ਦੂਗਾ। ਇਹ ਚੀਜ਼ ਨੂੰ ਦੇਖੋ ਧਿਆਨ ਨਾਲ, ਠੀਕ ਹੈ? ਤੇ ਮੈਂ ਫਿਰ ਇੱਕ ਵਾਰੀ ਆਪਣੀ ਇੰਟਾਇਰ ਟੀਮ ਦਾ, ਜਿਨ੍ਹਾਂ ਨੇ ਇੰਨੀ ਵਧੀਆ ਫੰਕਸ਼ਨ ਆਰਗੇਨਾਈਜ਼ ਕੀਤਾ, ਪ੍ਰਿੰਸੀਪਲ ਮੈਮ ਵਰੁਣਦੀਪ ਜੀ, ਉਹਨਾਂ ਦੀ ਟੀਮ ਸਾਰੀ, ਕੇਸਰ ਕਸਤੂਰੀ ਜੀ, ਸਰਦਾਰ ਅਵਤਾਰ ਸਿੰਘ ਜੀ, ਗੁਰਦੀਪ ਜੀ, ਸਾਰੇ ਮੇਰਾ ਸਟਾਫ ਬਹੁਤ ਹੀ ਮਿਹਨਤੀ ਸਟਾਫ ਹੈ, ਬਹੁਤ ਹੀ ਡੈਡੀਕੇਟਡ ਸਟਾਫ ਹੈ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਪੇਰੈਂਟਸ ਦਾ ਵੀ ਧੰਨਵਾਦ ਕਰਦਾ, ਤੁਸੀਂ ਇੱਥੇ ਪਹੁੰਚੇ ਨੇ, ਸ਼ਾਂਤਮਈ ਨਾਲ ਦੇਖ ਰਹੇ ਹੋ।